ਡਿਪੂਆਂ ਤੋਂ ਮੁਫ਼ਤ ਰਾਸ਼ਨ ਲੈਣ ਵਾਲਿਆਂ ਲਈ ਵੱਡੀ ਖੁਸ਼ਖਬਰੀ, ਪੰਜਾਬ ਸਰਕਾਰ ਨੇ ਲਿਆ ਵੱਡਾ ਫੈਸਲਾ। ਆਪਣੀ ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਰਿਕੁਐਸਟ ਹੈ ਕਿ ਜੇਕਰ ਚੈਨਲ ਉੱਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦਿਓ। ਆਓ ਆਪਣੀ ਅੱਜ ਦੀ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਕਿ ਪੰਜਾਬ ਦੇ ਪੇਂਡੂ ਤੇ ਸ਼ਹਿਰੀ ਖੇਤਰਾਂ ਵਿੱਚ ਬਹੁਤ ਥਾਵਾਂ ਤੇ ਸਰਕਾਰੀ ਡਿਪੂ ਨਾ ਹੋਣ ਦੀ ਹਾਲਤ ਵਿੱਚ ਖੱਜਲ ਖੁਆਰੀ ਝੱਲ ਰਹੇ ਲਾਭਪਾਤਰੀਆਂ ਨੂੰ ਹੁਣ ਰਾਸ਼ਨ ਲੈਣ ਲਈ ਦੂਜੇ ਡਿਪੂਆਂ ਤੇ ਜਾਣ ਦੀ ਖਜ਼ਾਲਤ ਤੋਂ ਨਿਜਾਤ ਮਿਲਣ ਜਾ ਰਹੀ ਹੈ, ਕਿਉਂਕਿ ਸੂਬਾ ਸਰਕਾਰ ਵੱਲੋਂ ਪੰਜਾਬ ਦੇ 23 ਜ਼ਿਲ੍ਹਿਆਂ ਅੰਦਰ 9000 ਦੇ ਕਰੀਬ ਨਵੇਂ ਰਾਸ਼ਨ ਡਿਪੂ ਅਲਾਟ ਕਰਨ ਦਾ ਫੈਸਲਾ ਕੀਤਾ ਗਿਆ ਹੈ। ਜਾਣਕਾਰੀ ਅਨੁਸਾਰ ਪੰਜਾਬ ਸਰਕਾਰ ਨੇ ਡਿਪੂਆਂ ਦੀ ਅਲਾਟਮੈਂਟ ਕਰਨ ਤੋਂ ਪਹਿਲਾਂ ਡਿਪੂ ਲੈਣ ਦੇ ਇੱਛੁਕ ਲੋਕਾਂ ਨੂੰ ਮੌਕਾ ਦਿੰਦਿਆਂ ਕਿਹਾ ਕਿ ਉਹ 24 ਅਪ੍ਰੈਲ ਤੱਕ ਆਪਣੇ ਬਿਨੈ ਪੱਤਰ ਵਿਭਾਗ ਕੋਲ ਦਰਜ ਕਰਾਉਣ। ਇਸ ਫੈਸਲੇ ਤੋਂ ਬਾਅਦ ਜ਼ਿਲ੍ਹਾ ਲੁਧਿਆਣਾ ਦੇ ਵੱਖ-ਵੱਖ ਖੇਤਰਾਂ ਵਿੱਚ 737 ਨਵੇਂ ਰਾਸ਼ਨ ਡਿਪੂ ਅਲਾਟ ਹੋ ਜਾਣਗੇ। ਵਿਭਾਗ ਵੱਲੋਂ ਨਵੀਂ ਅਲਾਟਮੈਂਟ ਸੰਬੰਧੀ ਬਣਾਏ ਗਏ ਨਿਯਮਾਂ ਮੁਤਾਬਕ ਡਿਪੂ ਅਪਲਾਈ ਕਰਨ ਵਾਲੇ ਬਿਨੈਕਰਤਾ ਦੀ ਉਮਰ 18 ਤੋਂ 37 ਸਾਲ ਦੇ ਵਿਚਕਾਰ ਹੋਣੀ ਚਾਹੀਦੀ ਹੈ ਤੇ ਉਸ ਦੀ ਵਿੱਦਿਅਕ ਯੋਗਤਾ ਘੱਟੋ-ਘੱਟ 10ਵੀਂ ਪਾਸ ਹੋਣੀ ਚਾਹੀਦੀ ਹੈ। ਬਿਨੈਕਾਰ ਪੰਜਾਬੀ ਵਿਸ਼ੇ ਵਿੱਚੋਂ ਪਾਸ ਹੋਣਾ ਜ਼ਰੂਰੀ ਹੈ। ਸਰਕਾਰ ਵੱਲੋਂ ਬਿਨੈਕਾਰਾਂ ਨੂੰ ਰਾਸ਼ਨ ਡਿਪੂ ਲਈ ਆਨਲਾਈਨ ਅਪਲਾਈ ਕਰਨ ਦੀ ਥਾਂ ਆਪਣੀ ਅਰਜ਼ੀ ਸਿੱਧੇ ਰੂਪ ਵਿੱਚ 24 ਅਪ੍ਰੈਲ ਨੂੰ ਸ਼ਾਮ 5 ਵਜੇ ਤੱਕ ਖੁਰਾਕ ਤੇ ਸਪਲਾਈ ਵਿਭਾਗ ਦੇ ਦਫ਼ਤਰ ਵਿੱਚ ਪਹੁੰਚਦੀ ਕਰਨ ਨੂੰ ਕਿਹਾ ਗਿਆ ਹੈ। ਜੇਕਰ ਖਾਲੀ ਅਸਾਮੀਆਂ ਦੀ ਸ਼੍ਰੇਣੀ ਉੱਪਰ ਝਾਤੀ ਮਾਰੀ ਜਾਵੇ ਤਾਂ ਪਤਾ ਚੱਲਦਾ ਹੈ ਕਿ ਦਿਹਾਤੀ ਲੁਧਿਆਣਾ ਪੂਰਬੀ ਵਿੱਚ ਜਨਰਲ ਸ਼੍ਰੇਣੀ 145, ਅਨੁਸੂਚਿਤ ਜਾਤੀ 36, ਪਿਛੜੀਆਂ ਸ਼੍ਰੇਣੀਆਂ 13, ਸਾਬਕਾ ਸੈਨਿਕ 18, ਸੁਤੰਤਰਤਾ ਸੈਨਾਨੀ 13, ਦਿਵਿਆਂਗ ਸ਼੍ਰੇਣੀ 7, ਸਵੈ ਇੱਛੁਕ 5, ਦੰਗਾ ਪੀੜਿਤ ਜਾਂ ਅੱਤਵਾਦ ਪ੍ਰਭਾਵਿਤ 26 ਲੋਕਾਂ ਲਈ ਡਿਪੂਆਂ ਲਈ ਰਾਖਵਾਂ ਰੱਖਿਆ ਗਿਆ ਹੈ। ਇਸੇ ਤਰ੍ਹਾਂ ਸ਼ਹਿਰੀ ਖੇਤਰ ਪੂਰਬੀ ਵਿੱਚ ਆਮ ਸ਼੍ਰੇਣੀ 57, ਅਨੁਸੂਚਿਤ ਜਾਤੀ 14, ਪਿਛੜੀਆਂ ਸ਼੍ਰੇਣੀਆਂ 5, ਸਾਬਕਾ ਸੈਨਿਕ 7, ਸੁਤੰਤਰਤਾ ਸੈਨਾਨੀ ਸੈਲਾਨੀ 5, ਦਿਵਿਆਂਗ 3, ਸਵੈ ਇੱਛੁਕ ਔਰਤਾਂ 2 ਤੇ ਦੰਗਾ ਪੀੜਿਤ ਤੇ ਅੱਤਵਾਦ ਪ੍ਰਭਾਵਿਤ 10 ਲੋਕਾਂ ਲਈ ਰਾਖਵਾਂ ਹੈ। ਪੇਂਡੂ ਖੇਤਰ ਲੁਧਿਆਣਾ ਪੱਛਮੀ ਆਮ ਸ਼੍ਰੇਣੀ ਲਈ 152, ਅਨੁਸੂਚਿਤ ਜਾਤੀ ਲਈ 36, ਪਿਛੜੀਆਂ ਸ਼੍ਰੇਣੀਆਂ 14, ਸਾਬਕਾ ਸੈਨਿਕ 20, ਸੁਤੰਤਰਤਾ ਸੈਲਾਨੀ 14, ਦਿਵਿਆਂਗ ਸ਼੍ਰੇਣੀ 13, ਸਵੈ ਇੱਛੁਕ ਔਰਤਾਂ 6, ਦੰਗਾ ਪੀੜਿਤ ਤੇ ਅੱਤਵਾਦੀ ਪ੍ਰਭਾਵਿਤ ਪਰਿਵਾਰਾਂ ਲਈ 28 ਡਿਪੂ ਰਾਖਵੇਂ ਰੱਖੇ ਗਏ ਹਨ। ਲੁਧਿਆਣਾ ਪੱਛਮੀ ਤੇ ਸ਼ਹਿਰੀ ਖੇਤਰ ਵਿੱਚ ਆਮ ਸ਼੍ਰੇਣੀ ਲਈ 62, ਅਨੁਸੂਚਿਤ ਜਾਤੀ ਲਈ 15, ਪਿਛੜੀਆਂ ਸ਼੍ਰੇਣੀਆਂ 6, ਸਾਬਕਾ ਸੈਨਿਕ 8, ਸੁਤੰਤਰਤਾ ਸੈਲਾਨੀ 6, ਦਿਵਿਆਂਗ ਸ਼੍ਰੇਣੀ 3, ਸਵੈ ਇੱਛੁਕ ਔਰਤਾਂ 2, ਦੰਗਾ ਪੀੜਿਤ ਤੇ ਅੱਤਵਾਦੀ ਪ੍ਰਭਾਵਿਤ ਪਰਿਵਾਰਾਂ ਲਈ 11 ਡਿਪੂ ਰਾਖਵੇਂ ਰੱਖੇ ਗਏ ਹਨ। ਵਿਭਾਗ ਵੱਲੋਂ ਬੇਰੁਜ਼ਗਾਰ ਲੜਕੇ ਲੜਕੀਆਂ ਤੇ ਹੋਰ ਲੋੜਵੰਦ ਪਰਿਵਾਰਾਂ ਨੂੰ ਇਸ ਸਕੀਮ ਦਾ ਲਾਹਾ ਲੈਣ ਲਈ ਜ਼ੋਰਦਾਰ ਅਪੀਲ ਕੀਤੀ ਗਈ ਹੈ। ਪੇਂਡੂ ਅਤੇ ਸ਼ਹਿਰੀ ਖੇਤਰਾਂ ਵਿੱਚ ਅਲਾਟ ਹੋਣ ਜਾ ਰਹੇ ਰਾਸ਼ਨ ਦੇ ਨਵੇਂ ਡਿਪੂਆਂ ਸੰਬੰਧੀ ਰਾਖਵੇਂਕਰਨ ਦਾ ਵੇਰਵਾ ਦੱਸਦਾ ਹੈ ਕਿ ਇਸ ਵਿੱਚ ਜਨਰਲ ਕੈਟਾਗਰੀ ਵਿੱਚ 3758, ਐਸਸੀ ਕੈਟਾਗਰੀ ਲਈ 770, ਬੀਸੀ ਵਰਗ ਲਈ 244, ਸਾਬਕਾ ਫੌਜੀਆਂ ਲਈ 1175, ਸੁਤੰਤਰਤਾ ਸੈਲਾਨੀ 902, ਅੰਗਹੀਣ 402, ਔਰਤਾਂ ਲਈ 314, ਦੰਗਾ ਪੀੜਿਤਾਂ ਲਈ 1763 ਲੋਕਾਂ ਨੂੰ ਰਾਖਵੇਂਕਰਨ ਦਾ ਲਾਭ ਮਿਲ ਪਾਵੇਗਾ। ਸੋ ਇਹ ਸੀ ਆਪਣੀ ਰਾਸ਼ਨ ਕਾਰਡ ਨੂੰ ਲੈ ਕੇ ਅਪਡੇਟ ਤੇ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ। ਧੰਨਵਾਦ।